ਸੁਹਾਗਾ ਦਿਨ ਹੈ। ਮੈਂ ਤਾਂ ਆਪਣੇ ਸਾਥੀ ਅਕਾਲੀ ਦਲ ਉੱਨੀ ਸੌ ਵੀਹ ਵਾਲਿਆਂ ਨੂੰ ਸਾਰਿਆਂ ਨੂੰ ਇਸ ਲਈ ਇਸ ਲਈ ਅੱਜ ਇੱਥੇ ਸੱਦਿਆ ਸੀ ਕਿ ਅਸੀਂ ਫੈਸਲਾ ਇਹ ਕਰ ਲਿਆ, ਜਦੋਂ ਅਕਾਲ ਤਖਤ ਵੱਲੋਂ ਹੁਕਮ ਹੋ ਗਿਆ ਕਿ ਸਮੂਹ ਪੰਥ ਇਕੱਠਾ ਹੋ ਕੇ ਦੁਰ ਅਕਾਲੀ ਦਲ ਨੂੰ ਸੁਰਜੀਤ ਕਰੀਏ ਪੰਜਾਬ ਦੇ ਵਿੱਚ। ਅਸੀਂ ਇਸ ਲਈ ਫੈਸਲਾ ਕਰ ਲਿਆ ਸੀ ਕਿ ਅਕਾਲੀ ਦਲ ਉੱਨੀ ਸੌ ਵੀਹ ਅਕਾਲ ਤਖਤ ਦੇ ਕਹੇ ਹੋਏ ਫੈਸਲੇ ਨੂੰ ਪੂਰਾ ਕਰੇਗੀ। ਭਰਾਵੋ ਤੇ ਭੈਣੋ, ਸਾਡੀ ਲੜਾਈ ਪਿਛਲੇ ਵੀਹ ਪੱਚੀ ਸਾਲ ਇਹ ਮਾੜੇ ਬੰਦੇ ਜਿਹੜੇ ਕਿ ਅਕਾਲੀ ਦਲ ਦੇ ਕਬਜ਼ੇ ਕੀਤੇ ਹੋਏ ਸੀ, ਉਹਨਾਂ ਦੇ ਖਿਲਾਫ ਰਹੀ ਹੈ। ਸਾਡੀ ਲੜਾਈ ਅਕਾਲੀ ਦਲ ਦੇ ਖਿਲਾਫ ਕਦੇ ਵੀ ਨਹੀਂ ਸੀ। ਸਾਡੀ ਤਾਂ ਉਹਨਾਂ ਸ਼ਖਸਾਂ ਦੇ ਖਿਲਾਫ ਸੀ ਜਿਨ੍ਹਾਂ ਨੇ ਅਕਾਲੀ ਦਲ ਨੂੰ ਆਪਣਾ ਕਬਜ਼ਾ ਕਰਕੇ ਆਪਣੇ ਘਰ ਦੀ ਕੰਪਨੀ ਬਣਾ ਲਈ ਔਰ ਐਸਾ ਬਦਨਾਮ ਹੋਇਆ ਕਿ ਪਿੱਛੇ ਇਲੈਕਸ਼ਨ ਦੇ ਵਿੱਚ ਜਦੋਂ ਐਮ ਐਲ ਏ ਦੀ ਇਲੈਕਸ਼ਨ ਹੋਈ ਹੈ ਤੇ ਪ੍ਰਧਾਨ ਵੀ ਹਾਰ ਗਿਆ ਤੇ ਉਹਦਾ ਪੁੱਤ ਵੀ ਹਾਰ ਗਿਆ। ਉਦੋਂ ਵੀ ਆਤਮਾ ਨਹੀਂ ਜਾਗੀ ਕਿ ਭਾਈ ਜਿਹੜੀ ਜਮਾਤ ਅਕਾਲੀ ਦਲ ਹੈ ਉਹਦੇ ਤੋਂ ਨੁਕਸਾਨ ਹੋਇਆ ਬੜਾ ਭਾਰਾ ਤੇ ਮੈਂ ਅਸਤੀਫਾ ਦੇ ਦਾਂ ਨਾ। ਮਾਸਟਰ ਜੀ ਕਹਿੰਦੇ ਹੁੰਦੇ ਸੀ, ਮਾਸਟਰ ਤਾਰਾ ਸਿੰਘ ਹੁਣੀ, ਕਿ ਮੈਂ ਮਰਾਂ ਤੇ ਪੰਥ ਜੀਏ। ਉਹ ਨਾਅਰੇ ਦੇ ਨਾਲ ਉਹਨਾਂ ਨੇ ਪੰਥ ਨੂੰ ਆਜ਼ਾਦੀ ਦੇ ਵੇਲੇ ਦੇ ਵਿੱਚ ਵੀ ਔਰ ਉਹਦੇ ਮਗਰੋਂ ਵੀ ਜਦੋਂ ਪੰਜਾਬੀ ਸੂਬੇ ਦਾ ਮੋਰਚਾ ਹੋਇਆ, ਉਹਨਾਂ ਨੇ ਜੂਝ ਕੇ ਲੜਾਈ ਲਈ। ਛੋਟਾ ਜਿਹਾ ਦਲ, ਤੁਹਾਡੇ ਵਿੱਚੋਂ ਕਈਆਂ ਨੂੰ ਯਾਦ ਹੋਏਗਾ, ਅੰਮ੍ਰਿਤਸਰ ਦੇ ਵਿੱਚ ਉਹ ਕਾਂਗਰਸ ਨੇ ਸੈਸ਼ਨ ਬੁਲਾ ਲਿਆ ਸੀ ਤੇ ਮਾਸਟਰ ਜੀ ਨੇ ਮੁਕਾਬਲੇ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਆਪਣਾ ਸੈਸ਼ਨ ਲਾਤਾ ਤੇ ਉਸ ਸੈਸ਼ਨ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਇਕੱਠ ਸੀ ਉਹ ਕਾਂਗਰਸ ਨਾਲੋਂ ਕਿਤੇ ਹੀ ਵੱਧ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਛੋਟੀ ਜਿਹੀ ਉਮਰ ਦਾ ਸੀ ਤੇ ਸਾਡੇ ਜਮਸ਼ੇਦਪੁਰ ਹੁੰਦਾ ਸੀ ਮੈਂ ਉਦੋਂ, ਤੇ ਜਮਸ਼ੇਦਪੁਰ ਦੇ ਵਿੱਚੋਂ ਸਾਡੀ ਖਾਸ ਇੱਕ ਟ੍ਰੇਨ ਰੇਲਵੇ ਪੂਰੀ ਦੀ ਪੂਰੀ, ਉਹਦੇ ਵਿੱਚ ਸਿੰਘ ਜਮਸ਼ੇਦਪੁਰੋਂ ਆਏ ਅੰਮ੍ਰਿਤਸਰ ਦੇ ਵਿੱਚ ਉਸ ਸੈਸ਼ਨ ਦੇ ਵਾਸਤੇ। ਇੰਨਾ ਤਗੜਾ ਉਸ ਵੇਲੇ ਅਕਾਲੀ ਦਲ ਦਾ ਬਲਬਲਾ ਸੀ। ਤੇ ਉੱਥੋਂ ਹਟ ਕੇ ਜਦੋਂ ਚੋਰਾਂ ਦੇ ਹੱਥ ਆ ਗਿਆ ਤੇ ਚੋਰ ਵੀ ਹਾਰ ਗਿਆ ਤੇ ਪੁੱਤ ਵੀ ਹਾਰ ਗਿਆ ਤੇ ਤਿੰਨ ਐਮ ਐਲ ਏ ਆਏ।
ਇਹ ਹਾਲ। ਔਰ ਉਹਨਾਂ ਵਿੱਚੋਂ ਇੱਕ ਤਾਂ ਬਾਗੀ ਉਹ ਹੋ ਗਿਆ, ਇੱਕ ਤਾਂ ਛੱਡ ਗਿਆ ਅਕਾਲੀ ਦਲ, ਉਹ ਉਹ ਮੇਰੇ ਖਿਆਲ ਨਾਲ ਮੁੱਲ ਲਿਆ ਹੋਣਾ, ਤੇ ਜਿਹੜੇ ਦੋ ਨੇ ਹੁਣ ਉਹ ਉਹ ਰਹਿ ਗਏ ਨੇ, ਤੇ ਦੋਨੋਂ ਜਿਹੜੇ ਨੇ ਉਹ ਅਕਾਲ ਤਖਤ ਨਾਲ ਖੜੇ ਨੇ ਅੱਜ, ਉਹ ਉਹ ਦੁਸ਼ਟ ਪ੍ਰਧਾਨ ਦੇ ਨਾਲ ਨਹੀਂ ਹਨ। ਮੈਂ ਜਾਣਬੁੱਝ ਕੇ ਨਾਂ ਨਹੀਂ ਲੈਣਾ ਚਾਹੁੰਦਾ ਮਾੜੇ ਬੰਦੇ ਦਾ, ਪਰ ਜਿਹੜੀ ਲੜਾਈ ਹੈ, ਇਹ ਲੜਾਈ ਭਰਾਵੋ ਅਸੀਂ ਤਾਂ ਜੂਝਦੇ ਰਹੇ ਅਕਾਲੀ ਦਲ ਉੱਨੀ ਸੌ ਵੀਹ ਵਾਲੇ, ਲੇਕਿਨ ਆਪਾਂ ਜਿੱਤੇ ਨਹੀਂ ਹੈ, ਭਰਮ ਨਾ ਕਰ ਲਿਓ। ਇਹ ਜੋ ਕੁਝ ਹੋਇਆ ਹੈ, ਇਹ ਰੱਬ ਨੇ ਕਰਿਸ਼ਮਾ ਦਿਖਾਇਆ, ਇਹ ਅਕਾਲ ਤਖਤ ਦੇ ਬਦੌਲਤ ਹੋਇਆ, ਲੇਕਿਨ ਮੌਕਾ ਸਾਨੂੰ ਮਿਲ ਗਿਆ ਹੈ ਕਿ ਅਸੀਂ ਜਿੱਤ ਦੇ ਵਿੱਚ ਇਸ ਮਸਲੇ ਨੂੰ ਅਸੀਂ ਇਹਨੂੰ ਇਹਨੂੰ ਬਦਲ ਦਈਏ। ਔਰ ਉਹ ਤਾਂ ਹੋਏਗਾ ਜੇ ਅਸੀਂ ਭਰਤੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਜੰਮ ਕੇ ਕਰੀਏ, ਕੇਵਲ ਆਪਣੇ ਜ਼ਿਲ੍ਹੇ ਵਿੱਚ ਨਹੀਂ, ਸਾਰੇ ਪੰਜਾਬ ਵਿੱਚ। ਅਸੀਂ ਹਿਮਾਚਲ ਵਿੱਚ ਵੀ ਕਰ ਸਕਦੇ ਹਾਂ, ਚੰਡੀਗੜ੍ਹ ਵਿੱਚ ਵੀ ਕਰ ਸਕਦੇ ਹਾਂ, ਦੂਸਰੇ ਸੂਬਿਆਂ ਦੇ ਵਿੱਚ ਵੀ ਸਾਡੀ ਆਪਣੀ ਅਕਾਲੀ ਦਲ ਦੀ ਭਰਤੀ ਹੋ ਸਕਦੀ ਹੈ। ਇੱਕ ਇੱਕ ਸੀਮਤ ਛੋਟੀ ਜਿਹੀ ਪੰਜਾਬੀ ਸੂਬੇ ਤੱਕ ਨਹੀਂ ਹੈ। ਔਰ ਇੱਕ ਗੱਲ ਜਿਹੜੀ ਵੱਡੀ ਹੋਈ ਹੈ ਕਿ ਉਹ ਇਹ ਹੈ ਕਿ ਜਿਹੜੇ ਪਰਚੀ ਤੇ ਤੁਸੀਂ ਦਸਤਖਤ ਕਰਨੇ ਨੇ, ਉੱਥੇ ਪੈਸੇ ਨਹੀਂ ਕੋਈ ਦੇਣੇ। ਕੋਈ ਭਰਤੀ ਦੇ ਪੈਸੇ ਅਕਾਲੀ ਦਲ ਤੁਹਾਡੇ ਕੋਲੋਂ ਮੰਗ ਨਹੀਂ ਰਿਹਾ। ਇਹ ਚੋਰਾਂ ਦਾ ਅਕਾਲੀ ਦਲ ਨਹੀਂ ਹੈ, ਇਹ ਉਹਨਾਂ ਦਾ ਹੈ ਜਿਹੜਾ ਜਿਹੜੇ ਦਿਲ ਤੋਂ ਅਕਾਲੀ ਨੇ, ਦਿਲ ਤੋਂ ਸਿੱਖ ਨੇ, ਉਹਨਾਂ ਦਾ ਪਾਰਟੀ ਹੈ। ਜਿਹੜੀ ਅਕਾਲੀ ਦਲ ਉੱਨੀ ਸੌ ਵੀਹ ਵਿੱਚ ਜਿਹੜੇ ਨਿਸ਼ਾਨੇ ਤੇ ਬਣੀ ਸੀ, ਉਸੇ ਨਿਸ਼ਾਨੇ ਤੇ ਦੁਬਾਰਾ ਚੱਲਣ ਵਾਲੀ ਇਹ ਜਮਾਤ ਖੜੀ ਦੁਬਾਰਾ ਹੋ ਰਹੀ ਹੈ ਦਾਤੇ ਦੀ ਕਿਰਪਾ ਨਾਲ। ਸੋ ਤੁਹਾਨੂੰ ਸਾਰਿਆਂ ਨੂੰ, ਮੇਰੀ ਤਾਂ ਟਾਈਮ ਬੜਾ ਹੋ ਗਿਆ, ਲੰਬੀ ਗੱਲ ਫਿਰ ਵੀ ਕਰਦੇ ਰਹਾਂਗੇ, ਕਿਉਂਕਿ ਸਾਨੂੰ ਇਹ ਮੀਟਿੰਗਾਂ ਕਰਨੀਆਂ ਪੈਣੀਆਂ ਨੇ। ਭਾਵੇਂ ਇੱਥੇ ਖਰੜ ਤੋਂ ਵੀ ਕਾਫੀ ਬੰਦੇ ਆਏ ਆ, ਪਰ ਇੱਕ ਅੱਧੀ ਸਾਨੂੰ ਪਰਲੇ ਪਾਸੇ ਵੀ ਜਿਹੜਾ ਮੋਹਾਲੀ ਜ਼ਿਲ੍ਹਾ ਹੈ ਉੱਥੇ ਵੀ ਕਰਨੀ ਪਏਗੀ, ਤੇ ਖਾਸ ਕਰਕੇ ਅਨੰਦਪੁਰ ਸਾਹਿਬ, ਨੰਗਲ ਔਰ ਨੂਰਪੁਰ ਬੇਦੀ, ਉਸ ਏਰੀਏ ਦੇ ਵਿੱਚ ਵੀ ਸਾਨੂੰ ਜਾਣਾ ਪੈਣਾ। ਔਰ ਜਿਹੜੇ ਨਾਲ ਲੱਗਦੇ ਸਾਡੇ ਇਲਾਕੇ ਨੇ, ਸਮਰਾਲਾ ਹੋਇਆ ਤੇ ਇਸ ਪਾਸੇ ਮਾਛੀਵਾੜਾ ਹੋਇਆ ਤੇ ਗਾਂਹ ਨਵਾਂ ਸ਼ਹਿਰ ਹੋਇਆ, ਤੇ ਇਸ ਪਾਸੇ ਵੀ ਆਪਾਂ ਜ਼ਰੂਰ ਜ਼ੋਰ ਲਾਈਏ, ਕਿਉਂਕਿ ਸਾਡੀਆਂ ਰਿਸ਼ਤੇਦਾਰੀਆਂ ਦੋਸਤੀਆਂ ਉੱਤੇ ਉਹਨਾਂ ਏਰੀਏ 'ਚ ਵੀ ਹੈ। ਸੋ ਤੁਹਾਡੇ ਸਾਰਿਆਂ ਨੂੰ ਅਸੀਂ ਅੱਜ ਤਕਲੀਫ ਬੜੀ ਦਿੱਤੀ। ਅੱਜ ਐਤਵਾਰ ਸੀ, ਕਈ ਨਿੱਜੀ ਕੰਮ ਵੀ ਹੋਣੇ ਆ, ਲੇਕਿਨ ਬਹੁਤ ਚੰਗਾ ਕੀਤਾ ਕਿ ਤੁਸੀਂ ਇੱਕ ਛੋਟੇ ਜਿਹੇ ਰੁਕੇ ਦੇ ਉੱਤੇ ਸਾਰੇ ਇੱਥੇ ਅੱਜ ਆ ਗਏ ਹੋ, ਤੇ ਇਸ ਮਹਾਨ ਲੜਾਈ ਦੇ ਵਿੱਚ ਇਹ ਤੁਸੀਂ ਅੱਜ ਫੈਸਲਾ ਕੀਤਾ ਹੈ ਕਿ ਤੁਸੀਂ ਇਹਦੇ ਵਿੱਚ ਹਿੱਸਾ ਲੈਣਾ ਹੈ। ਮੈਂ ਜੈਕਾਰਾ ਗਜਾਊਂਗਾ, ਤੇ ਜੇ ਸਹਿਮਤ ਹੋਵੋ ਤੇ ਜ਼ਰੂਰ ਦੋਨੋਂ ਹੱਥ ਚੁੱਕ ਕੇ ਜੈਕਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਕਾਪੀਆਂ ਦੇਣੀਆਂ ਪੰਜ ਆਪਾਂ ਨੇ।